ਲੇਬਰ ਨੂੰ ਤਾਂ ਤੰਗ ਕਰਨਾ ਹੀ ਕਰਨਾ, ਥੱਲੇ ਜਿਹੜੇ EMPLOYEE ਆ ਉਹ ਵੀ।
ਕਿੰਨੇ ਦਿਨ ਤੋਂ ਤਨਖਾਹ ਨਹੀਂ ਮਿਲੀ?
ਆੜ ਕੋਈ ਵੀਹ ਦਿਨ ਹੋ ਗਏ ਤੇ।
ਬਾਜਵਾ ਮੁਰਦਾਬਾਦ।
ਮਾਲਕਾਂ ਦਾ ਕੋਈ ਕਸੂਰ ਨਹੀਂ ਹੈ।
ਨਾ ਪੇਪਰ ਮਿਲ।
ਹਾਂਜੀ, ਕਿੰਨੇ ਦਿਨ ਤੋਂ ਤਨਖਾਹ ਨਹੀਂ ਮਿਲੀ?
ਆੜ ਕੋਈ ਵੀਹ ਦਿਨ ਹੋ ਗਏ ਤੇ ਮੈਂ ਵੀਹ ਦਿਨਾਂ ਦੇ, ਇੱਕ ਮਹੀਨਾ ਪੰਦਰਾਂ ਦਿਨ ਹੋ ਗਏ ਆ, ਸਾਨੂੰ ਪੇਮੈਂਟ ਨਹੀਂ ਮਿਲੀ। ਹਰ ਘਰ ਜਾਓ, ਪੁੱਛਦੇ ਬਈ ਤੁਸੀਂ ਪੈਸੇ ਕਿਉਂ ਨਹੀਂ ਲਏ?
ਕਾਰਨ ਕੀ ਦੱਸ ਰਹੇ ਮਿਲ ਵਾਲੇ, ਕੀ ਕਾਰਨ ਦੱਸ ਰਹੇ?
ਉਹ ਉਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਨੂੰ ਬਾਰਾਂ ਵਜੇ ਪੈਸੇ ਦੇਵਾਂਗੇ। ਇਹਨਾਂ ਬਾਰਾਂ ਵਜੇ ਪੈਸੇ ਦਿੱਤੇ ਨਹੀਂ। ਫਿਰ ਇਹਨਾਂ ਕੱਲ ਫਿਰ ਆਏ, ਕੱਲ ਫਿਰ ਅਸੀਂ ਉਹਨਾਂ ਨੂੰ ਪੁੱਛਿਆ, ਇਹਨਾਂ ਨੂੰ, ਠੇਕੇਦਾਰ ਨੂੰ।
ਤੁਹਾਡੇ ਨਾਲ ਹੋਰ ਕਿੰਨੇ ਲੋਕ ਮੌਜੂਦ ਨੇ ਜਿਹੜੇ
ਆ ਸਾਰੇ ਹੈਗੇ, ਸਾਰੀ ਲੇਬਰ ਹੈਗੀ ਜਿੰਨੀ ਹੈਗੀ।
ਅੱਛਾ, ਤੇ ਪੇਮੈਂਟ ਕਿੰਨਾ ਵੱਲੋਂ ਨਹੀਂ ਦਿੱਤੀ ਜਾ ਰਹੀ, ਕਾਰਨ ਕੀ ਹੈ?
ਉਹ ਕਹਿੰਦੇ ਠੇਕੇਦਾਰ ਠੇਕੇਦਾਰ ਕਹਿੰਦਾ ਮੈਂ ਉਹਨਾਂ ਨੇ ਮੈਨੂੰ ਦਿੱਤੀ ਨਹੀਂ ਗਾਂ, ਜੇ ਉਹਨੂੰ ਠੇਕੇਦਾਰ ਨੂੰ ਦੇਵੇ ਫਿਰ ਠੇਕੇਦਾਰ ਪਾ ਕੇ ਦੇਗਾ ਉਹਨੂੰ।
ਤੁਸੀਂ ਮਾਲਕਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ?
ਅਸੀਂ ਮਾਲਕ ਤਾਂ ਗਏ ਨਹੀਂ, ਅਸੀਂ ਨਾਲੇ ਪਹੁੰਚਣ ਹੀ ਨਹੀਂ ਦੇਣਾ ਉਹਨਾਂ ਨੇ ਜਦੋਂ।
ਤੁਸੀਂ ਮੰਗ ਕੀ ਕਰ ਰਹੇ ਹੋ?
ਅਸੀਂ ਤੇ ਪੈਸੇ
ਅਸੀਂ ਪੈਸੇ ਮੰਗਣੇ, ਸਾਨੂੰ ਹੋਰ ਕੋਈ ਨਹੀਂ ਹੈ। ਸਾਡੀ ਪੇਮੈਂਟ ਦੇਣਾ, ਸਾਨੂੰ ਹੋਰ ਕੋਈ ਲੋੜ ਨਹੀਂ।
ਇਹ ਕਦੋਂ ਦਾ ਧਰਨਾ ਪ੍ਰਦਰਸ਼ਨ ਕੀਤਾ ਤੇ ਕਿੰਨੀ ਦੇਰ ਤੱਕ ਜਾਰੀ ਰਹੇਗਾ?
ਇਹਨਾਂ ਨੂੰ ਹਫ਼ਤਾ ਹੋ ਗਿਆ ਸਾਨੂੰ।
ਹਫ਼ਤਾ ਹੋ ਗਿਆ।
ਹਾਂਜੀ।
ਤੇ ਜੇ ਪੇਮੈਂਟ ਨਾ ਹਜੇ ਤੱਕ ਨਹੀਂ ਮਿਲੂ, ਕੀ ਕਾਰਵਾਈ ਕੀਤੀ ਜਾਊਗੀ?
ਇਹ ਤਾਂ ਨਾ ਲੱਗੋ, ਹੋਰ ਕੀ ਹੋ ਗਿਆ ਫਿਰ ਇੱਥੇ ਹੋਰ।
ਠੀਕ।
ਦੱਸ ਕੇ ਤੇ ਅੱਜ ਜਿਹੜਾ ਧਰਨਾ ਕਿਉਂ, ਕੀ ਕਾਰਨ ਹੈ?
ਭਾਜੀ, ਨਾਮ ਹੈ ਮੇਰਾ ਮਨਦੀਪ ਸ਼ਰਮਾ, ਜੇਕੇ ਐਂਟਰਪ੍ਰਾਈਜ਼ ਤੋਂ ਮੇਨ ਸੁਪਰਵਾਈਜ਼ਰ, ਸੀਨੀਅਰ ਸੁਪਰਵਾਈਜ਼ਰ ਮੈਂ ਹੀ ਆ ਜੀ। ਇਹ ਜਿਹੜੇ ਲੇਬਰ ਖਲੋਤੀ ਆ, ਧਰਨਾ ਅਸੀਂ ਕੀ ਲਾਉਣਾ, ਸਾਡੀ ਬਦਕਿਸਮਤੀ ਆ। ਇਹ ਜਿੱਥੇ ਰੋਟੀ ਖਾਂਦੇ ਆ, ਉੱਥੇ ਸਾਨੂੰ ਬਾਹਰ ਖਲੋਣਾ ਪੈਣ ਡਿਆ ਇਸ ਵਕਤ। ਉਹ ਖਲੋਣ ਦਾ ਕਾਰਨ ਸਾਡੇ ਦੋ ਹੀ ਬੰਦੇ ਆ। ਜਿੱਦਾਂ ਕਿ ਸਾਨੂੰ ਚਾਰ ਦਿਨ ਪਹਿਲਾਂ ਅਸੀਂ ਖਲੋਤੇ ਆ, ਸੋਮਵਾਰ ਦੇ ਦਿਨ ਤਰੀਕ ਸਤਾਰਾਂ, ਉਦੋਂ ਵੀ ਅਸੀਂ ਇਹੋ ਗੱਲ ਕੀਤੀ ਸੀ, ਕਿਉਂਕਿ ਮੇਨ ਬੰਦੇ ਇੱਕ ਇੱਥੇ ਕੰਮ ਕੀ ਹੁੰਦਾ ਜੀ, ਇੱਥੇ ਕੰਮ ਹੁੰਦਾ ਵਾ ਸੁਪਰਵਾਈਜ਼ਰ ਦਾ। ਸੁਪਰਵਾਈਜ਼ਰਾਂ ਨੇ ਮੇਨ ਪੇ ਪਾਵਰ ਜਿਹੜੀ ਆ ਹੈਂਡਲ ਕਰਨੀ ਹੁੰਦੀ ਆ ਤੇ ਲਿਆਉਣੀ ਹੁੰਦੀ ਤੇ ਕੰਮ ਕਰਾਉਣਾ ਹੁੰਦਾ ਵਾ। ਇਹਦੇ ਵਿੱਚ ਠੇਕੇਦਾਰ ਦਾ ਕੋਈ ਇੰਨਾ ਰੋਲ ਨਹੀਂ ਹੁੰਦਾ। ਠੇਕੇਦਾਰ ਨੇ ਤੇ ਪੇਮੈਂਟ ਕਰਨੀ ਹੁੰਦੀ ਆ, ਮੇਨ ਸਾਰਾ ਕੰਮ ਸੁਪਰਵਾਈਜ਼ਰ ਨਾਲ ਵੇਖਣਾ ਹੁੰਦਾ ਵਾ। ਅਸੀਂ ਇਹ ਬੰਦੇ ਪਿੰਡਾਂ ਪਿੰਡਾਂ 'ਚ ਜਾ ਕੇ ਇਕੱਠੇ ਕਰਕੇ ਲਿਆਉਂਦੇ ਆ, ਸਾਡੇ ਨੰਬਰ ਇਹਨਾਂ ਦੇ ਕੋਲ, ਇਹਨਾਂ ਦੇ ਘਰਦਿਆਂ ਦੇ ਕੋਲ ਹੁੰਦੇ ਆ, ਠੀਕ ਆ। ਉਸੇ ਹਿਸਾਬ ਲਾ ਲਓ ਵੀ ਜਦੋਂ ਹੁਣ ਇਹ ਠੇਕਾ ਤੋੜਿਆ, ਉਹ ਤੋਂ ਬਾਅਦ ਪਹਿਲੀ ਗੱਲ ਜਦੋਂ ਠੇਕਾ ਤੋੜਦਾ, ਉਹਦੇ ਨਾਲ ਨਾਲ ਹੀ ਪੇਮੈਂਟ ਕਲੀਅਰ ਹੋ ਜਾਂਦੀ ਆ। ਚਲੋ ਨਹੀਂ ਵੀ ਕੀਤੀ, ਜੇ ਜਦੋਂ ਦੂਜੇ ਠੇਕੇਦਾਰਾਂ ਦੀ ਪੇਮੈਂਟ ਕਲੀਅਰ ਕੀਤੀ ਆ, ਫਰਜ਼ ਬਣਦਾ ਸੀ ਉਦੋਂ ਹੀ ਪੇਮੈਂਟ ਇਹ ਕਲੀਅਰ ਹੋ ਜਾਂਦੀ, ਲੇਕਿਨ ਉਦੋਂ ਵੀ ਨਹੀਂ ਹੋਈ। ਦੂਜੇ ਠੇਕੇਦਾਰਾਂ ਦੀ ਪੇਮੈਂਟ ਕਲੀਅਰ ਹੋਣ ਦੇ ਨਾਲ ਹੀ ਇਹ ਮਿਲ ਆ। ਇਸ ਲੇਬਰ ਤੇ ਲੇਬਰ ਨੂੰ ਪਤਾ ਹੁੰਦਾ, ਜਦੋਂ ਦੂਜੇ ਠੇਕੇਦਾਰਾਂ ਦੀ ਪੇਮੈਂਟ ਹੋਈ, ਲੇਬਰ ਨੇ ਉਸ ਲਈ ਸਾਨੂੰ ਫੋਨ ਖੜਕਾਣੇ ਸ਼ੁਰੂ ਕਰ ਦਿੱਤੇ। ਅਸੀਂ ਆ, ਆਪਣੇ ਠੇਕੇਦਾਰ ਨੂੰ ਫੋਨ ਕਰਕੇ ਪੁੱਛਿਆ ਵੀ ਪੇਮੈਂਟ ਦਾ ਕੀ ਬਣਿਆ। ਉਹਨਾਂ ਨੇ ਸਾਨੂੰ ਕਿਹਾ ਵੀ ਪੇਮੈਂਟ ਦੂਜਿਆਂ ਦੀ ਵੇਖੋ ਹੋ ਗਈ। ਅਸੀਂ ਕਿਹਾ ਜੀ ਹੋ ਗਈ ਆ ਸਰ। ਲੇਬਰ ਹੀ ਅੰਦਰੋਂ ਫੋਨ ਕਰਕੇ ਬਾਰ ਬਾਰ ਪੁੱਛਣ ਡਈ ਆ। ਉਦਣ ਆਏ ਆ ਸੋਮਵਾਰ ਦੇ ਦਿਨ ਸਤਾਰਾਂ ਤਰੀਕ ਨੂੰ, ਆਪਾਂ ਧ- ਉੱਥੇ ਬਾਹਰ ਖਲੋਤੇ ਆ, ਕੋਈ ਧਰਨਾ ਨਹੀਂ ਲਾਇਆ, ਵੈਸੇ ਬਾਹਰ ਖਲੋਤੇ ਆ ਸਾਰੇ ਜਾਣੇ, ਇਹੋ ਪੁੱਛਣ ਲਈ ਵੀ ਪੇਮੈਂਟ ਹੋ ਜੂਗੀ। ਉਦਣ ਇੱਥੋਂ ਸਾਨੂੰ ਐਚ ਆਰ ਵੱਲੋਂ ਇਹ ਦਿਲਾਸਾ ਦਿੱਤਾ ਗਿਆ ਸੀ ਵੀ ਸਾਢੇ ਬਾਰਾਂ ਵਜੇ ਤੱਕ ਤੁਹਾਡੀ ਪੇਮੈਂਟ ਜਿਹੜੀ ਆ ਹੋ ਜੂਗੀ, ਤੁਸੀਂ ਅੰਦਰ ਚੱਲੋ ਕੰਮ ਲਈ। ਬੰਦੇ ਨਹੀਂ ਜਾਂਦੇ, ਬੰਦੇ ਸਾਡੀ ਜੈਸ ਲੈਂਦੇ ਸੀ ਵੀ ਸਾਡੇ ਸੁਪਰਵਾਈਜ਼ਰ ਕਹਿਣਗੇ ਤੇ ਅਸੀਂ ਜਾਵਾਂਗੇ। ਹੁਣ ਸਾਨੂੰ ਕੋਈ ਅੱਗੇ ਨਜ਼ਰ ਹੀ ਨਹੀਂ ਆਉਂਦਾ ਤੇ ਅਸੀਂ ਕਿੱਦਾਂ ਐਡਜਸਟ ਕਰਦੇ ਕਿਸੇ ਨੂੰ?
ਚਲੋ ਉਦੋਂ ਬੰਦਿਆਂ ਨੂੰ ਸ਼ਾਂਤ ਸੁਭਾਅ ਕਰਕੇ ਅੰਦਰ ਭੇਜਿਆ ਕੰਮ ਕਰਨ, ਠੀਕ ਹੈ ਜੀ। ਉਸ ਤੋਂ ਬਾਅਦ ਅਗਲੇ ਦਿਨ ਠੇਕੇਦਾਰ ਨੂੰ ਬੁਲਾਇਆ ਜਾਂਦਾ ਵਾ, ਇਹਨਾਂ ਦੀ ਕੋਈ ਡਿਸਕਸ ਚੱਲਦੀ ਆ, ਮੀਟਿੰਗ ਚੱਲਦੀ ਆ। ਨੋ ਸਾਨੂੰ ਕੋਈ ਪਤਾ ਨਹੀਂ, ਨਾ ਠੇਕੇਦਾਰ ਨੇ ਫੋਨ ਚੁੱਕਿਆ ਉਦੋਂ, ਨਾ ਇਹਨਾਂ ਨੇ ਇਹਨਾਂ ਇਹਨਾਂ ਇਹ ਤੇ ਸਾਡੇ ਨਾਲ ਕੋਈ ਟੱਚ 'ਚ ਨਹੀਂ ਹੈਗੇ, ਠੀਕ ਹੈ ਜੀ। ਉਸ ਤੋਂ ਕੱਲ੍ਹ ਦਾ ਦਿਨ ਫਿਰ ਸਾਰਾ ਦਿਨ ਇਹਨਾਂ ਦੀ ਡਿਸਕਸ ਹੁੰਦੀ ਆ ਔਰ ਰਾਤ ਨੂੰ ਸਾਨੂੰ ਕਾਲ ਆਉਂਦੀ ਆ ਕਿ ਸਵੇਰੇ ਦਸ ਵਜੇ ਖੰਨਾ ਪੇਪਰ ਮਿਲ ਵੱਲੋਂ ਪੇਮੈਂਟ ਹੋ ਜਾਊਗੀ, ਸਵੇਰੇ ਬਾਰਾਂ ਵਜੇ ਤੱਕ ਜਿਹੜੀ ਆ ਲੇਬਰ ਦੇ ਅਕਾਊਂਟ ਦੇ ਵਿੱਚ ਪੇਮੈਂਟ ਚਲੀ ਜਾਊਗੀ, ਜਿਹੜੀ ਕਿ ਅੱਧੇ ਘੰਟੇ ਦੇ ਵਿੱਚ ਪੇਮੈਂਟ ਟ੍ਰਾਂਸਫਰ ਹੋ ਜਾਂਦੀ ਆ। ਲੇਕਿਨ ਦਸ ਵਜੇ, ਬਾਰਾਂ ਵਜੇ, ਇੱਕ ਵਜੇ ਆਪਾਂ ਉੱਦਾਂ ਹੀ ਕੋਲ ਦਿੱਤੀ ਬੰਦਿਆਂ ਨੂੰ, ਸਵੇਰੇ ਦੋ ਵਜੇ ਤੁਹਾਨੂੰ ਪੇਮੈਂਟ ਆ ਜਾਊਗੀ। ਲੇਕਿਨ ਜੇ ਦੋ ਵਜੇ ਤੱਕ ਪੇਮੈਂਟ ਨਹੀਂ ਆਈ, ਬੰਦਿਆਂ ਦੇ ਫੋਨ ਆਉਣੇ ਸ਼ੁਰੂ ਹੋ ਗਏ, ਬੰਦਿਆਂ ਨੇ ਤੇ ਫੋਨ ਕਰਨਾ ਹੀ ਲੇਬਰ ਨੇ। ਲਾਸਟ ਡਿਸੀਜਨ ਇਹ ਆ ਜੀ, ਅਸੀਂ ਵੀ ਰੋਟੀ ਖਾਣ ਤੋਂ ਤੰਗ ਹੋ ਗਏ ਆ, ਕਿਉਂਕਿ ਬੰਦੇ ਆ ਲੇਬਰ, ਅਸੀਂ ਲੇਬਰ ਨੂੰ ਕੀ ਕਹੀਏ ਵਿਚਾਰਿਆਂ ਨੂੰ, ਉਹਦੇ ਸਾਡੇ ਮੂੰਹ ਵੱਲ ਵਹਿੰਦੀ ਆ ਨਾ। ਇਸ ਕਰਕੇ ਅਸੀਂ ਫਿਰ ਹੱਥ ਜੋੜ ਕੇ ਦਰਖਾਸਤ ਕਰਦੇ ਆ, ਦੋ ਬੰਦੇ ਜਿੱਦਾਂ ਸਰ ਨੇ ਨਾਲ ਲਿਆ ਆਪਣਾ, ਇੱਕ ਕੋਈ ਬਾਜਵਾ ਜੀ, ਇੱਕ ਕੋਈ ਇੱਕ ਸੇਠੀ ਹੈਗੇ ਆ, ਇਹ ਨਾ ਇੱਦਾਂ ਕਰੋ, ਲੇਬਰ ਦੀ ਜਿਹੜੀ ਦੁਆ ਬੜੀ ਮਾੜੀ ਜੇ, ਠੀਕ ਹੈ ਜੀ, ਰੱਬ ਕੋ ਡਰ ਕੇ। ਭਾਜੀ ਮੰਗ ਅਸੀਂ ਇਹੋ ਕਰਦੇ ਆ ਵੀ ਸਾਡੇ ਗਰੀਬਾਂ ਦਾ ਹੱਕ ਦਿੱਤਾ ਜਾਵੇ। ਸਾਨੂੰ ਇਹਨਾਂ ਨੇ ਇੱਥੋਂ ਖੰਨਾ ਪੇਪਰ ਵਿੱਚ ਅਸੀਂ ਕੰਮ ਚਲਾ ਕੇ ਦਿੱਤਾ ਵਾ, ਇਹਨਾਂ ਚੁੱਕਿਆਂ ਨੂੰ ਬਾਹਰ ਮਾਰਿਆ। ਬਾਰਾਂ ਦੇ ਬਾਰਾਂ ਸੁਪਰਵਾਈਜ਼ਰ, ਆਹ ਮੁੰਡਾ ਖਲੋਤਾ ਸੁਖਦੇਵ, ਆਹ ਖਲੋਤਾ, ਉਹ ਉਦਣ ਇਸ ਬੰਦੇ ਨੂੰ ਧਮਕੀਆਂ ਲੱਗਦੀਆਂ ਨੇ ਵੀ ਤੂੰ ਜਾਣਾ ਤੇ ਰਾਜ ਇਕੱਲਾ ਹੀ ਆ ਨਾ। ਇਸ ਬੰਦੇ ਨੂੰ
ਕਿੰਨੇ ਲਾਈਆਂ, ਕਿੰਨੇ ਧਮਕੀਆਂ?
ਅੰਦਰੋਂ ਹੀ ਬੰਦੇ ਹੈਗੇ ਲਾਉਣ ਵਾਲੇ ਜੀ।
ਟੋਟਲ ਕਿੰਨੀ ਕੁ ਲੇਬਰ ਹੋਏਗੀ ਜਿਨ੍ਹਾਂ ਦੇ ਪੈਸੇ ਨਹੀਂ?
ਸਰ ਦੋ ਸੌ ਬੰਦਾ ਸੀ ਸਾਡੇ ਕੋਲ, ਇੱਕ ਸੌ ਸੱਤਰ ਅੱਸੀ ਬੰਦੇ ਹੈਗੇ ਸੀ।
ਕਿੰਨਾ ਕਿੰਨਾ ਟਾਈਮ ਹੋ ਗਿਆ ਜਿਹੜੀ ਪੇਮੈਂਟ?
ਅੱਜ ਦੋ ਮਹੀਨੇ ਹੋ ਚੱਲੇ ਸਰ। ਪੰਦਰਾਂ ਤਰੀਕ ਨੂੰ ਇਹਨਾਂ ਨੇ ਪੰਦਰਾਂ ਨੂੰ ਸਾਡਾ ਡਿਸਪੂਲ ਕੀਤਾ ਸੀ ਤੇ ਉਹ ਤੋਂ ਬਾਅਦ ਦਸ ਬਾਰਾਂ ਤਰੀਕ ਨੂੰ ਅਸੀਂ ਪੇਮੈਂਟ ਕਰਨੀ, ਅੱਜ ਵੇਖ ਲਓ ਕਿੰਨੀ ਤਰੀਕ ਹੋ ਗਈ ਹੈ, ਵੀਹ ਦਸ ਦਿਨ ਦੇ ਪੈਸੇ ਥੱਲੇ ਰੱਖੇ।
ਠੀਕ ਹੈ।
ਠੀਕ ਹੈ ਜੀ, ਅਸੀਂ ਤੇ ਇਹੋ ਮੰਗ ਕਰਦੇ ਹਾਂ ਸਰ ਵੀ ਇਹਨਾਂ ਵਿਚਾਰਿਆਂ ਦੀ ਪੇਮੈਂਟ ਦਿੱਤੀ ਜਾਵੇ।
ਠੀਕ ਹੈ।
ਠੀਕ ਹੈ ਜੀ ਤੁਹਾਡੇ।
ਨਹੀਂ ਪਤਾ, ਇਹਨਾਂ ਤੇ ਵੀ ਬੜੇ ਤਰ੍ਹਾਂ ਦੇ ਪ੍ਰੈਸ਼ਰ ਨੇ। ਇਹਨਾਂ ਨੂੰ ਆਪਾਂ ਕੀ ਪੁੱਛਣਾ ਵਿਚਾਰਿਆਂ ਨੂੰ, ਇਹ ਤਾਂ ਜਸਟ ਆ ਸਕਦੇ ਆ, ਫੋਨ ਤੇ ਗੱਲ ਕਰ ਸਕਦੇ ਆ। ਜਿਹੜਾ ਕਿ ਇਸ ਵੇਲੇ ਇਸ ਪੇਪਰ ਮਿਲ ਦਾ ਬੁਰਾ ਹਾਲ ਕਰਨ ਵਾਲੇ ਦੋ ਬੰਦੇ, ਮੈਂ ਵਾਰ-ਵਾਰ ਦੱਸ ਰਿਹਾ, ਠੀਕ ਹੈ, ਮਨਪ੍ਰੀਤ ਬਾਜਵਾ ਜੀ ਔਰ ਸੇਠੀ ਜੀ, ਦੋ ਬੰਦੇ ਜਿਹੜੇ ਕਿ ਜਾਣਬੁੱਝ ਕੇ ਅੱਤ ਚੁੱਕ ਕੇ ਲੇਬਰ ਨੂੰ ਤਾਂ ਤੰਗ ਕਰਨਾ ਹੀ ਕਰਨਾ, ਥੱਲੇ ਜਿਹੜੇ EMPLOYEE ਆ ਉਹ ਵੀ ਤੰਗ ਨੇ। ਹਾਲਾਂਕਿ ਚਲੋ ਕੰਪਨੀ ਦਾ ਕੰਮ ਆ, ਮੈਂ EMPLOYEE ਤੋਂ ਕੀ ਲੈਣਾ, ਪਰ ਉਹ ਦੋ ਬੰਦਿਆਂ ਨੂੰ ਇੱਕ ਹੱਥ ਜੋੜ ਕੇ ਮੇਰੀ ਬੇਨਤੀ ਆ ਵੀ ਇਹ ਇੰਨਾ ਖੌਫ ਤੁਸੀਂ ਨਾ ਪਾਲੋ। ਇਹ ਕਦੇ ਇਹੋ ਜਿਹਾ ਦਿਨ ਹੁੰਦਾ, ਉਹ ਆਟੋਮੈਟਿਕ ਉਤਰਾ ਚੜਾ ਚੱਲਦੇ ਆ ਲਾਈਫ ਦੇ, ਲੇਕਿਨ ਥੱਲੇ ਆ ਜਾਂਦਾ। ਪਰ ਤੁਸੀਂ ਇੰਨੀ ਅੱਤ ਨਾ ਚੱਕੋ। ਹਰ ਜਗ੍ਹਾ ਜਿਹੜੀ ਕਿ ਇਹਨਾਂ ਨੇ ਚੱਕੀ ਹੋਈ ਆ, ਹਰ ਤਰ੍ਹਾਂ ਦੀ ਚੱਕੀ ਹੋਈ ਆ। ਕੋਲੇ ਦਾ ਕੰਮ ਸੀ, ਕੋਲਾ ਬੰਦ ਹੋਇਆ, ਸਭ ਕੁਝ ਹੋਇਆ, ਲੱਖਾਂ ਰੁਪਈਆ ਖਾਧਾ ਦੋਨਾਂ ਜਣਿਆਂ ਨੇ, ਠੀਕ ਹੈ। ਉਸ ਤੋਂ ਇਲਾਵਾ ਸਕ੍ਰੈਪ ਆ ਜਿਹੜਾ, ਉਹ ਸਕ੍ਰੈਪ ਆਨਲਾਈਨ ਸੀ, ਮਾਲਕਾਂ ਵੱਲੋਂ ਸਕ੍ਰੈਪ ਆਨਲਾਈਨ ਕੀਤਾ ਗਿਆ, ਉਹ ਸਕ੍ਰੈਪ ਆਫਲਾਈਨ ਕੀਤਾ ਗਿਆ। ਉੱਥੇ ਜਿਹੜੇ ਕੀ ਆ ਵਿਚਾਰੇ ਸਿਕਿਉਰਿਟੀ ਵਾਲੇ ਆ, ਠੀਕ ਹੈ, ਇਹਨਾਂ ਨੇ ਆਪਦਾ ਸਕ੍ਰੈਪ ਤੇ ਬੰਦੇ ਖੜੇ ਕਰਨੇ ਸ਼ੁਰੂ ਕੀਤੇ, ਉਹ ਵੀ ਉੱਥੇ ਉਹਨਾਂ ਵੱਲੋਂ ਇਨਡਾਇਰੈਕਟਲੀ ਮਨਾ ਕੀਤਾ ਗਿਆ। ਇਹਨਾਂ ਦੋਨਾਂ ਬੰਦਿਆਂ ਵੱਲੋਂ ਮਨਾ ਕਿਉਂ ਕੀਤਾ ਗਿਆ ਵੀ ਤੁਹਾਡੇ ਸਿਕਿਉਰਿਟੀ ਦਾ ਵੀ ਕੋਈ ਬੰਦਾ ਸਕ੍ਰੈਪ ਤੇ ਖੜੂਗਾ ਨਹੀਂ। ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨੀ ਜ਼ਿਆਦਾ ਤੁਸੀਂ ਅੱਤ ਚੱਕ ਲਈ ਹਰ ਚੀਜ਼ ਦੀ ਬਿਨਾਂ ਗੱਲਬਾਤ ਤੋਂ। ਪਰ ਇਹ ਹੱਥ ਜੋੜ ਕੇ ਇਹਨਾਂ ਕੋਲੇ ਮੇਰੀ ਤਾਂ ਬੇਨਤੀ ਹੈ ਵੀ ਆ ਜਿੰਨੇ ਵਰਕਰ ਸਾਹਿਬਾਨ ਨੇ, ਜੋ ਇਹਨਾਂ ਦੇ ਪੇਮੈਂਟ ਬਣਦੀ ਆ ਉਹ ਦਿੱਤੀ ਜਾਵੇ, ਕੋਈ ਗੱਲ ਨਹੀਂ। ਮਾਲਕਾਂ ਨੂੰ, ਮਾਲਕ ਅੱਜ ਦੇ ਨਹੀਂ ਇੱਥੇ, ਮਾਲਕਾਂ ਵੱਲੋਂ ਕੋਈ ਕਮੀ ਨਹੀਂ ਹੈ, ਸਾਡੇ ਮਾਲਕ ਇੰਨੇ ਕੁ ਚੰਗੇ ਨੇ, ਆ ਬ੍ਰਿਜਮੋਹਨ ਖੰਨਾ ਜੀ ਹੈ, ਠੀਕ ਹੈ, ਸੌਰਵ ਖੰਨਾ ਜੀ ਹੈ, ਰਾਹੁਲ ਖੰਨਾ ਜੀ ਨੇ। ਪਰ ਇਹ ਦੋ ਬੰਦਿਆਂ ਕਾਰਨ ਜਿਹੜੀ ਕਿ ਮਿਲ ਵੀ ਡਿਸਟਰਬ ਹੈ ਤੇ ਹੋ ਸਕਦਾ ਸਾਡੇ ਮਾਲਕਾਂ ਨੂੰ ਵੀ ਇਹ ਪੰਬਲ ਪੂਸੇ ਪਾਈ ਬੈਠੇ ਆ।
ਦੋ ਬੰਦੇ ਹੈ ਕੌਣ ਇਹਨਾਂ ਬਾਰੇ?
ਇਹ ਜਿਹੜੇ ਦੋ ਬੰਦੇ ਆ ਜੀ, ਇਹ ਆਪਣਾ ਮਨਪ੍ਰੀਤ ਬਾਜਵਾ ਜੀ ਔਰ ਸੇਠੀ ਜੀ, ਠੀਕ ਹੈ।
ਇਹਨਾਂ ਦਾ ਕੰਮ ਕੀ ਹੈ?
ਇਹ ਦੋਨੇ ਬੰਦੇ ਮੈਨੇਜਮੈਂਟ ਦੇ, ਹਾਈ ਮੈਨੇਜਮੈਂਟ ਦੇ ਉੱਤੇ ਸੀਨੀਅਰ ਬੰਦੇ ਬੈਠੇ ਹੋਏ ਆ, ਜਿਹੜੇ ਕਿ ਇਹਨਾਂ ਨੇ ਕੱਲ ਵੀ ਜਦੋਂ ਮੇਰੇ ਤੋਂ ਚੈੱਕ ਮੰਗਾਏ, ਕੱਲ ਵੀ ਇਹਨਾਂ ਨੇ ਜਿਹੜੇ ਬੰਦੇ ਮੇਰੇ ਤੋਂ ਲਿਖਾਉਣ ਆ ਰਹੇ ਸਭ ਕੁਝ, ਉਹਨਾਂ ਨੂੰ ਵਾਰ-ਵਾਰ ਫੋਨ ਜਾ ਰਹੇ ਸੀ ਵੀ ਇਹ ਤੋਂ ਬੈਂਕ ਗਾਰੰਟੀ ਲਓ ਵੀ ਹਾਂ ਵੀ ਸਾਢੇ ਪੰਜ ਲੱਖ ਰੁਪਏ ਜਿਹੜਾ ਉਹ ਮੰਨ ਲਓ ਵੀ ਇਹਨਾਂ ਨੂੰ ਪੇਪਰ ਮਿਲ ਨੂੰ ਵਾਪਸ ਆਊਗਾ ਬੈਂਕ ਗਾਰੰਟੀ ਦੇ। ਪਰ ਮੈਂ ਇਹਨੂੰ ਮੈਂ ਤਾਂ ਚੈੱਕ ਵੀ ਦੇ ਗਿਆ, ਪਰ ਅੱਜ ਹੁਣ ਜੇ ਇਹ ਸਿਕਿਉਰਿਟੀ ਸਬਾਨ ਵੀ ਖੜੀ ਹੈ ਤਾਂ ਇਹਨਾਂ ਦੀ ਤਾਂ ਕੋਈ ਗਲਤੀ ਨਹੀਂ ਨਾ, ਇੰਪਲਾਈ ਹੈ ਸਾਰੇ। ਪਰ ਆਪਾਂ ਚੈੱਕ ਦੇਣ ਦੇ ਬਾਵਜੂਦ ਵੀ ਇਹਨਾਂ ਨੇ ਇੱਕ ਰੁਪਿਆ ਹਜੇ ਤੱਕ ਆ ਜਿੰਨੇ ਵਰਕਰ ਖੜੇ ਆ, ਕੁਝ ਵਰਕਰ ਘਰਾਂ ਨੂੰ ਹੁਣ ਚੱਲ ਗਏ ਆ, ਠੀਕ ਹੈ, ਰਾਤ ਦਾ ਟਾਈਮ ਆ ਤੇ ਇਹਨਾਂ ਨੇ। ਲੇਕਿਨ ਇਹ ਇਹ ਤੁਹਾਡੇ ਜਰੀਏ ਹੱਥ ਜੋੜ ਕੇ ਅਸੀਂ ਮਾਲਕਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਦੋ ਬੰਦਿਆਂ ਨੂੰ ਤੁਸੀਂ ਠੱਲ ਪਾ ਲਓ। ਜਿਹੜਾ ਕਿ ਆਉਣ ਵਾਲਾ ਟਾਈਮ ਆ, ਠੀਕ ਹੈ, ਉਹ ਜਿਹੜਾ ਕਿ ਪੇਪਰ ਮਿਲ ਜਿਵੇਂ ਸੁੱਕੀ ਵਸਦੀ ਹੈ, ਰਸਦੀ ਹੈ, ਉਵੇਂ ਵਸਦੀ ਰਹੇ ਔਰ ਇੰਪਲਾਈ ਵੀ ਖੁਸ਼ ਰਹਿਣ, ਠੀਕ ਹੈ। ਹੋਰ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ। ਤੁਹਾਡੇ ਜਰੀਏ ਵੀ ਅਸੀਂ ਮਾਲਕਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਵਾਰੀ ਸਾਨੂੰ ਮਿਲਣ ਦਾ ਮੌਕਾ ਦਿੱਤਾ ਜਾਵੇ, ਕਿਉਂਕਿ ਸਾਡੇ ਤਾਂ ਵਰਕਰਾਂ ਨੂੰ ਬਾਹਰ ਮੰਨ ਲਓ ਵੀ ਖੜਨਾ ਪੈਂਦਾ, ਮੈਨੂੰ ਵੀ ਖੜਨਾ ਪੈਂਦਾ ਸਿਰਫ ਇਹਨਾਂ ਦੇ ਕਾਰਨ।
ਕਿੰਨੇ ਮਹੀਨੇ ਦੀ ਪੇਮੈਂਟ ਹੈ ਤੇ ਕਮੀ ਕਿੱਥੇ ਆ ਰਹੀ ਹੈ? ਪੇਮੈਂਟ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ?
ਪੇਮੈਂਟ ਕੋਈ ਦੀ ਕਮੀ ਨਹੀਂ, ਕਿਤੇ ਨਹੀਂ ਆ ਰਹੀ ਜੀ, ਠੀਕ ਹੈ। ਆਹ ਦੇਖੋ ਜੀ, ਇਹ ਹੁਣ ਗੱਡੀ ਜਾ ਰਹੀ ਹੈ, ਠੀਕ ਹੈ ਨਾ, ਇਹੀ ਬੰਦੇ ਨੇ ਸਭ ਕੁਝ। ਬਟ ਇਹ ਕੀ ਆ, ਉੱਤੋਂ ਉੱਤੋਂ ਨਜ਼ਾਰਾ ਦੇਖਣ ਵਾਲੇ ਬੰਦੇ ਆ, ਠੀਕ ਹੈ। ਔਰ ਕਮੀ ਕੋਈ ਨਹੀਂ ਹੈ, ਮਾਲਕਾਂ ਨੂੰ ਕੋਈ ਕਮੀ ਨਹੀਂ ਹੈ ਕਿਸੇ ਚੀਜ਼ ਦੀ, ਸਿਰਫ ਇਹ ਦੋ ਬੰਦਿਆਂ ਕਰਕੇ ਜਿਹੜਾ ਕਿ ਬੇੜਾ ਨਸ ਇਹਦਾ ਪੇਪਰ ਮਿਲਦਾ ਹੋਣ ਡਿਆ। ਔਰ ਦਿਖੀ ਵੀ ਜਾਂਦਾ, ਇੰਪਲਾਈ ਇਹੋ ਜਿਹੇ ਨੇ, ਇੰਨੇ ਕਿ ਡਿਸਟਰਬ ਨੇ ਬੰਦੇ ਕਈ ਤਾਂ ਵੀ ਉਹ ਬੋਲਣ ਨੂੰ ਮਜ- ਮਜਬੂਰ ਨੇ, ਬਟ ਉਹ ਬੋਲ ਨਹੀਂ ਸਕਦੇ, ਠੀਕ ਹੈ। ਪਰ ਮੈਨੂੰ ਇਹ 'ਚ ਕੋਈ ਉਹ ਨਹੀਂ ਆ। ਕੱ- ਮੈਂ ਇਹ ਤੁਹਾਡੇ ਜਰੀਏ ਵੀ ਕਹਿਣਾ, ਇਹ ਕੱਲ ਨੂੰ ਮੈਨੂੰ ਟਾਰਚ ਕਰਨਾ ਸ਼ੁਰੂ ਕਰਨਗੇ ਦੋਨੇ ਬੰਦੇ, ਇਨਡਾਇਰੈਕਟਲੀ ਕਰਨ, ਡਾਇਰੈਕਟਲੀ ਕਰਨ, ਪਰ ਮੇਰੇ ਜੇ ਸੁਪਰਵਾਈਜ਼ਰਾਂ ਨੂੰ ਵੀ ਕਰਦੇ ਆ ਤਾਂ ਫਿਰ ਉੱਥੇ ਇਹ ਜ਼ਿੰਮੇਵਾਰ ਦੋਨੇ ਬੰਦੇ ਹੋਣਗੇ, ਮਨਪ੍ਰੀਤ ਬਾਜਵਾ ਜੀ ਤੇ ਸੇ- ਜਸਪ੍ਰੀਤ ਸੇਠੀ ਜੀ। ਬਸ ਇੰਨੀ ਬੇਨਤੀ ਹੈ ਜੀ ਤੁਹਾਡੇ ਕੋਲੇ, ਇਹਨਾਂ ਦਾ ਜੋ ਹੱਕ ਬਣਦਾ ਉਹ ਦਿੱਤਾ ਜਾਵੇ, ਠੀਕ ਹੈ ਜੀ।